ਹੈਲੋ एवਰੀਵਨ, ਅੱਜ ਅਸੀਂ ਕਰਨ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀਆਂ ਗਈਆਂ ਲੜਾਈਆਂ, ਜੋ ਕਿ ਉਸ ਟਾਈਮ ਜਿਹੜਾ ਰਾਜਾ ਭੀਮ ਚੰਦ ਜਾਂ ਮੁਗਲ ਸੀ ਜਿਹੜੇ, ਉਹ ਫਾਲਤੂ ਦੀ ਲੜਾਈਆਂ ਜਿਹੜੇ ਲੜਦੇ ਰਹਿੰਦੇ ਸੀਗੇ। ਤੇ ਉਹਦੇ 'ਚ ਟ੍ਰਿਕ ਦੇ ਥਰੂ ਆਪਾਂ ਕਰਾਂਗੇ ਵੀ ਕਿਹੜੀ ਲੜਾਈ ਕਿਸ ਤਰ੍ਹਾਂ ਹੋਈ। ਤਾਂ ਇਹਦੇ 'ਚ ਹੈ BNAN, BNAN, Bhangani, ਉਸ ਤੋਂ ਬਾਅਦ ਨਦੌਣ, ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ, ਤੇ ਉਸ ਤੋਂ ਬਾਅਦ ਨਿਰਮੋਹ ਦੀ ਲੜਾਈ। ਭੰਗਾਣੀ, ਫਿਰ ਨਦੌਣ, ਫਿਰ ਅਨੰਦਪੁਰ ਸਾਹਿਬ ਦੀ। ਉਸ ਤੋਂ ਬਾਅਦ ਨਿਰਮੋਹ ਦੀ ਲੜਾਈ। ਹੁੰਦਾ ਕੀ ਹੈ, ਜਿਹੜੀ ਪਹਿਲੀ ਲੜਾਈ ਲੜੀ ਗਈ ਸੀ ਭੰਗਾਣੀ ਦੀ 1688 ਚ, ਨਦੌਣ ਦੀ 1690 ਚ, 1701 ਚ ਅਨੰਦਪੁਰ ਸਾਹਿਬ ਦੀ, 1702 ਚ ਨਿਰਮੋਹ ਦੀ ਲੜਾਈ। ਭੰਗਾਣੀ ਦੀ ਲੜਾਈ 'ਚ ਕੀ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਿੱਖ ਹੁੰਦੇ ਨੇ ਨਾਲ, ਤੇ ਗੁਰੂ ਜੀ ਲਿਖਾਂਗਾ, ਗੁਰੂ ਜੀ ਦਾ ਮਤਲਬ ਗੁਰੂ ਗੋਬਿੰਦ ਸਿੰਘ ਜੀ, ਤੇ ਨਾਲ ਹੁੰਦੇ ਇਹਨਾਂ ਦੇ ਸਿੱਖ, ਤੇ ਸਾਹਮਣੇ ਹੁੰਦਾ ਹੈ ਰਾਜਾ ਭੀਮ ਚੰਦ ਤੇ ਪਹਾੜੀ ਰਾਜੇ। ਰਾਜਾ ਭੀਮ ਚੰਦ ਤੇ ਪਹਾੜੀ ਰਾਜੇ। ਤਾਂ ਇਹਦੇ ਜਿੱਤ ਕਿਹਦੀ ਹੁੰਦੀ ਹੈ? ਗੁਰੂ ਜੀ ਤੇ ਉਹਨਾਂ ਦੀ ਸਿੱਖਾਂ ਦੀ ਜਿੱਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਹੁੰਦੇ ਨੇ ਰਾਜਾ ਭੀਮ ਚੰਦ ਤੇ ਪਹਾੜੀ ਰਾਜੇ, ਉਹ ਇਹਨਾਂ ਨਾਲ ਕੀ ਕਰ ਲੈਂਦੇ ਨੇ? ਗੁਰੂ ਜੀ ਨਾਲ ਦੋਸਤੀ ਕਰ ਲੈਂਦੇ ਨੇ, ਦੋਸਤ ਬਣ ਜਾਂਦੇ ਨੇ। ਉਸ ਤੋਂ ਬਾਅਦ ਆਉਂਦੀ ਹੈ 1688 ਚ, 1688 ਚ, ਫਿਰ 1690 ਚ, ਤੇ 1701 ਚ, ਉਸ ਤੋਂ ਬਾਅਦ 1702 ਚ। ਹੋਰ ਵੀ ਲੜਾਈਆਂ ਨੇ, ਆਪਾਂ ਨੈਕਸਟ ਵੀਡੀਓ 'ਚ ਕਰਾਂਗੇ। ਅੱਜ ਚਾਰ ਲੜਾਈਆਂ ਦੀ ਗੱਲ ਕਰਾਂਗੇ ਜਸਟ। ਤੇ ਇਹਦੇ 'ਚ ਵੀ ਚਾਰਾਂ ਲੜਾਈਆਂ 'ਚ ਗੁਰੂ ਜੀ ਜਿੱਤਦੇ ਨੇ। ਗੁਰੂ ਜੀ, ਗੁਰੂ ਜੀ, ਗੁਰੂ ਜੀ। ਚਾਰਾਂ ਲੜਾਈਆਂ ਦਾ ਇੱਕੋ ਹੀ ਸਾਰ ਹੈ, ਗੁਰੂ ਜੀ ਜਿੱਤਦੇ ਨੇ। ਬਸ ਸਾਹਮਣੇ ਵਾਲਾ ਬੰਦਾ ਵੇਖਣਾ ਆਪਾਂ। ਤੇ ਨਦੌਣ 'ਚ ਜਿਹੜਾ ਆਲਿਫ ਖਾਨ ਹੁੰਦਾ ਹੈ, ਮੁਗਲਾਂ ਦਾ ਗਵਰਨਰ, ਉਹ ਵੀ ਹਾਰ ਜਾਂਦਾ ਹੈ। ਆਲਿਫ ਖਾਨ ਹਾਰ ਜਾਂਦਾ ਹੈ। ਆਲਿਫ ਖਾਨ ਇਹ ਵੀ ਹਾਰ ਜਾਂਦਾ ਹੈ। ਫਿਰ ਅਨੰਦਪੁਰ ਸਾਹਿਬ ਦੀ ਲੜਾਈ 'ਚ ਇੱਥੇ ਵੀ ਰਾਜਾ ਜਿਹੜਾ ਭੀਮ ਚੰਦ, ਇਹ ਹਾਰ ਜਾਂਦਾ ਹੈ।
ਤੇ ਉਸ ਤੋਂ ਬਾਅਦ ਇਹ ਜਿਹੜੇ ਰਾਜਾ ਭੀਮ ਚੰਦ ਜਾਂ ਹੋਰ ਇਹਨਾਂ ਨਾਲ ਕੁਝ ਮੁਗਲ ਜਾਂ ਕੁਝ ਪਹਾੜੀ ਰਾਜੇ ਹੁੰਦੇ ਨੇ, ਉਹ ਇਹਨਾਂ ਨਾਲ, ਗੁਰੂ ਜੀ ਨਾਲ ਇਸ ਲੜਾਈ ਤੋਂ ਬਾਅਦ ਸੰਧੀ ਕਰ ਲੈਂਦੇ ਨੇ। ਤੇ ਇਸ ਤੋਂ ਬਾਅਦ ਨਿਰਮੋਹ ਚਲੇ ਜਾਂਦੇ ਨੇ ਗੁਰੂ ਜੀ, ਤੇ ਉੱਥੋਂ ਉਸ ਤੋਂ ਬਾਅਦ ਫੇਰ ਇਹ ਅਟੈਕ ਕਰਦੇ ਨੇ ਰਾਜਾ ਭੀਮ ਚੰਦ, ਕੁਝ ਪਹਾੜੀ ਰਾਜੇ ਜਾਂ ਮੁਗਲ, ਤਾਂ ਫੇਰ ਵੀ ਉੱਥੇ ਕਿਹਦੀ ਜਿੱਤ ਹੁੰਦੀ ਹੈ? ਗੁਰੂ ਜੀ ਦੀ ਜਿੱਤ ਹੁੰਦੀ ਹੈ। ਤਾਂ ਇਹ ਲੜਾਈਆਂ ਦੇ ਤੁਹਾਨੂੰ ਸੰਨ ਯਾਦ ਰਹਿਣੇ ਚਾਹੀਦੇ ਆ, ਜਾਂ ਇਸ ਤਰ੍ਹਾਂ ਪੁੱਛ ਸਕਦੇ ਹੋ, ਹੁਣ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ 1699 ਵਿੱਚ, ਉਸ ਤੋਂ ਪਹਿਲਾਂ ਕਿਹੜੀ ਲੜਾਈ ਹੈ? ਭੰਗਾਣੀ ਤੇ ਨਦੌਣ ਦੀ, ਇਹ ਪੁੱਛ ਸਕਦੇ ਆ। ਤਾਂ ਇਹ ਕੁਝ ਲੜਾਈਆਂ ਸੀਗੀਆਂ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੇ ਲੜੀਆਂ ਗਈਆਂ। ਤਾਂ ਇਹਨਾਂ ਚੋਂ ਜਿਹੜਾ ਤੁਹਾਨੂੰ ਇੱਕ ਅੱਧਾ ਕੁਐਸਚਨ ਜਿਹੜਾ ਪੇਪਰ 'ਚ ਵੇਖਣ ਨੂੰ ਮਿਲ ਸਕਦਾ। ਧੰਨਵਾਦ।